ਦਿਨੋਂ ਦਿਨ ਹੋ ਰਹੇ ਸੜਕ ਹਾਦਸੇ ਪਤਾ ਨਹੀਂ ਕਿੰਨੇ ਘਰ ਉਜਾੜਦੇ ਨੇ। ਇਹਨਾਂ ਵਾਪਰ ਰਹੇ ਹਾਦਸਿਆਂ 'ਚ ਪਤਾ ਨਹੀਂ ਕਿੰਨੇ ਬੇਕਸੂਰ ਲੋਕ ਆਪਣੀ ਕੀਮਤੀ ਜਾਨ ਗਵਾ ਦਿੰਦੇ ਨੇ। ਅਜਿਹਾ ਹੀ ਸੜਕ ਹਾਦਸਾ ਜਲੰਧਰ ਹੁਸ਼ਿਆਰਪੁਰ ਕੌਮੀ ਹਾਈਵੇ ਤੇ ਵਾਪਰਿਆ। ਇਹ ਹਾਦਸਾ ਆਦਮਪੁਰ ਨੇੜੇ ਟੈਂਪੂ ਟਰੈਵਲਰ ਤੇ ਮੋਟਰਸਾਈਕਲ ਦੀ ਆਪਸੀ ਟੱਕਰ ਹੋਣ ਕਾਰਨ ਹੋਇਆ। ਹਾਦਸੇ ਤੋਂ ਅਚਾਨਕ ਬਾਅਦ ਮੋਟਰਸਾਈਕਲ ਨੂੰ ਅੱਗ ਲੱਗ ਗਈ ਤੇ ਅੱਗ ਦੀ ਲਪੇਟ 'ਚ ਆਉਣ ਕਾਰਨ ਮੋਟਰਸਾਈਕਲ ਤੇ ਸਵਾਰ ਤਿੰਨ ਜਣਿਆਂ ਦੀ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਮਰਨ ਵਾਲਿਆਂ 'ਚ ਢਾਈ ਸਾਲ ਦਾ ਮਾਸੂਮ ਵੀ ਸ਼ਾਮਿਲ ਸੀ। ਜਾਣਕਾਰੀ ਮੁਤਾਬਿਕ ਇਹ ਤਿੰਨ ਜਣੇ ਮਾਤਾ ਚਿੰਤਪੁਰਨੀ ਤੋਂ ਦਰਸ਼ਨ ਕਰਕੇ ਵਾਪਸ ਪਰਤ ਰਹੇ ਸੀ ਕਿ ਰਸਤੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ। ਪੁਲਿਸ ਵੱਲੋਂ ਟੈਂਪੂ ਟਰੈਵਲਰ ਨੂੰ ਕਬਜ਼ੇ 'ਚ ਲੈ ਕੇ ਡਰਾਈਵਰ ਦੀ ਭਾਲ ਕਰ ਲਈ ਗਈ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਦਾ ਵੀ ਭਰੋਸਾ ਦਿੱਤਾ ਜਾ ਰਿਹਾ ਹੈ।
ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ। ਉਹਨਾਂ ਦੇ ਮੋਟਰਸਾਈਕਲ ਨੂੰ ਵੀ ਅੱਗ ਲੱਗੀ ਇਸ ਐਕਸੀਡੈਂਟ ਕਰਕੇ। ਉਹਨਾਂ ਦੀ ਡੈੱਡ ਬੋਡੀਆਂ ਸਿਵਲ ਹਸਪਤਾਲ ਜਲੰਧਰ ਪਹੁੰਚਾ ਕੇ ਟੈਂਪੂ ਟਰੈਵਲ ਅਸੀਂ ਕਬਜ਼ੇ ਲੈ ਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਕਰਨ ਲੱਗੇ। ਜਿਹੜਾ ਚਲਾ ਰਿਹਾ ਸੀ ਉਹਦਾ ਪਤਾ ਲੱਗ ਗਿਆ, ਉਹਨੂੰ ਟੈਂਪੂ ਟਰੈਵਲ ਦੇ ਖਿਲਾਫ, ਡਰਾਈਵਰ ਦੇ ਖਿਲਾਫ ਕਾਰਵਾਈ।
Bureau report, Spokesman T V.